Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸਤਾਨਵੇਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਭਾਜਪਾ ਅੱਜ ਪ੍ਰੋਟੈਸਟ ਕਰ ਰਹੀ ਹੈ।
ਕੋਈ ਯਾਰ ਧੱਕਾ ਨਾ ਮਾਰੋ, ਉਹ ਯਾਰ ਧੱਕਾ ਨਾ ਮਾਰੋ।
ਉਹਨਾਂ ਦਾ ਕਹਿਣਾ ਸੀ, ਕਹਿੰਦੇ ਕਿ
ਉਹਨਾਂ ਦਾ ਕੀ ਉਹਨਾਂ ਦਾ ਕੀ ਲੈਣਾ ਦੇਣਾ ਜੀ? ਉਹ ਤਾਂ ਧਾਰਮਿਕ ਪਾਰਟੀ ਹੈ, ਉਹਨਾਂ ਦਾ ਲੈਣਾ ਦੇਣਾ ਕੀ ਹੈ ਦੇਸ਼ ਨਾਲ,
ਸਰ ਇੱਧਰ, ਸਰ ਇੱਧਰ, ਇੱਧਰ
ਜੀ
ਠੀਕ ਹੈ ਨਾ?
ਸਰ ਅੱਜ ਉਹ ਤਨਖਾਹ
ਸੋ ਚਾਰ ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਦੀ ਜਿਹੜੀ
ਸਰ ਸਾਹਮਣੇ, ਸਰ ਇੱਧਰ, ਸਰ ਇੱਧਰ ਲੈ
ਰਸਮੀ ਤੌਰ ਤੇ ਉਹਦੀ ਅਸੀਂ ਉਹ ਘੁੰਡ ਚਕਾਈ ਕਰਾਂਗੇ, ਜਾਂ ਕਹਿ ਲਓ ਵੀ ਉਹਦਾ ਪਰਦਾ ਉਹ ਤੋਂ ਹਟੂਗਾ।
ਜੀ।
ਉਹ ਪਰਦਾ ਜਿਹੜਾ ਆਮ ਨਹੀਂ ਹੈਗਾ, ਬੰਗਲੌਰ ਤੋਂ ਟੀਮ ਆਊਗੀ, ਬੰਗਲੌਰ ਤੋਂ ਇੱਕ ਟੀਮ ਆਊਗੀ, ਉਹ ਪਰਦਾ ਉਹਨੂੰ ਹਟਾਊਗੀ।
ਹਾਂ ਜੀ ਜੀ
ਬੜਾ ਸ਼ਾਨਦਾਰ। ਇਸ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ।
ਹੂੰ
ਭਗਤ ਸਿੰਘ ਮੇਰਾ ਹੈ, ਭਗਤ ਸਿੰਘ ਹੈ ਤਾਂ ਭਗਤ ਸਿੰਘ ਸਭ ਸਭ ਦਾ ਸਾਂਝਾ ਹੈ, ਜਦੋਂ ਮਰਜ਼ੀ ਮੱਥਾ ਟੇਕ ਜਾ ਕਰ।
ਜੀ ਜੀ
ਪਹਿਲਾਂ ਕਦੇ ਗਏ ਨੇ ਕਦੇ ਉਸ ਤੇ? ਸੋ ਇਹ ਇਸ ਗੱਲ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਉਹਨਾਂ ਦਾ ਜਨਮ ਦਿਨ ਸੀ ਉਦੋਂ ਉਦਘਾਟਨ ਕਰਨਾ ਚਾਹੁੰਦੇ ਸੀ, ਉਸ ਵੇਲੇ ਕੋਡ ਲੱਗ ਗਿਆ ਕਿਉਂਕਿ ਇਹ ਪਿੰਡ ਦੀ ਜ਼ਮੀਨ 'ਚ ਪੈਂਦਾ,
ਜੀ ਜੀ
ਜੀ
ਮੋਹਾਲੀ ਦੇ ਨੇੜੇ ਜਿਹੜਾ ਪਿੰਡ ਹੈ, ਜੋ ਸਾਰੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸੀ, ਕੋਡ ਲੱਗ ਗਿਆ ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ।
ਜੀ ਜੀ ਹਾਂਜੀ ਹਾਂ
ਪਰ ਬੜਾ ਸ਼ਾਨਦਾਰ ਬੁੱਤ ਬਣਿਆ ਔਰ ਪਹਿਲੀ ਵਾਰ ਹੋਇਆ ਕਿ ਤੀਹ ਪੈਂਤੀ ਫੁੱਟ ਜਿਹੜਾ ਉੱਚਾ ਭਗਤ ਸਿੰਘ ਹੋਰਾਂ ਦਾ ਇਨਕਲਾਬ ਜਿਹੜਾ ਅਸੀਂ ਉੱਥੇ ਪਾਰਕ ਬਣਾਇਆ, ਉਹਨਾਂ ਦੇ ਬਾਰੇ ਜਾਣਕਾਰੀ ਵੀ ਹੋਊਗੀ, ਕਿਵੇਂ ਉਹਨਾਂ ਨੇ ਦੇਸ਼ ਲਈ ਆਪਣੀ ਜਾਨ ਦਿੱਤੀ, ਕਿ ਕੀ ਕਸ਼ਟ ਝੱਲੇ ਉਹ।
ਹੂੰ ਹੂੰ ਜੀ ਜੀ ਉਹ ਯਾਰ ਧੱਕਾ ਨਾ ਮਾਰ ਯਾਰ।
ਪਰ ਚਾਰ ਤਰੀਕ ਨੂੰ
ਕਿਉਂਕਿ ਇਸ ਏਅਰਪੋਰਟ ਦਾ ਨਾਮ ਰਖਵਾਉਣਾ ਵੀ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਬਣ ਗਿਆ
ਉਹ ਵੀ
ਵਾਲੇ ਜੋ ਕਰ ਰਹੇ ਆ ਸਰ
ਸੀਗਾ।
ਤਾਂ ਉਹ ਵੀ ਤਾਂ ਰਖਾਇਆ ਨਾ, ਉਹ ਵੀ ਤਾਂ ਰਖਵਾਇਆ
ਪ੍ਰਦਰਸ਼ਨ, ਉਸ ਨੂੰ ਕਿਵੇਂ ਦੇਖ?
ਬੀਜੇਪੀ ਇੱਥੇ
ਉਦੋਂ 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 ਨਾ ਰਖਾਇਆ ਜਦੋਂ ਇਹਨਾਂ ਦੀ ਇਹਨਾਂ ਦਾ ਜਦੋਂ ਇਹਨਾਂ ਦਾ ਰਾਜ ਸੀ ਉਦੋਂ ਨਹੀਂ ਰਖਾਇਆ ਇਹਨਾਂ ਨੇ।
ਸੀਐਮ ਸਾਹਿਬ, ਬੀਜੇਪੀ ਪ੍ਰੋਟੈਸਟ ਕਰ ਰਹੀ ਹੈ, ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ, ਕੀ ਲੱਗਦਾ ਪੋਲੀਟੀਕਲ
ਮੈਂ ਭਗਤ ਸਿੰਘ ਉਹਨਾਂ ਦੇ ਨਾਂ ਤੇ ਕੀ ਪ੍ਰੋਟੈਸਟ ਕਰਨੇ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਦਾਂ ਨਹੀਂ
ਇਹ ਬੀਜੇਪੀ? ਠੀਕ
ਸੀਐਮ ਸਰ, ਐਮਐਲਏ ਦੀ ਗਿਣਤੀ ਦੇ ਵਿੱਚ ਵਾਧਾ ਹੋ ਗਿਆ ਹੈ, ਬਾਨਵੇਂ ਸੀ, ਚੁਰਾਨਵੇਂ, ਪਚਾਨਵੇਂ ਪਹੁੰਚ ਚੁੱਕੇ ਨੇ।
ਯਾਰ, ਥੋੜਾ ਥੱਲੇ ਕਰ ਲਓ ਫੇਸ ਤੋਂ
ਸੈਂਚਰੀ ਦਾ ਪਲਾਨ ਹੈ ਕੋਈ?
ਦੇਖੋ,
ਸਰ, ਫੇਸ ਤੋਂ ਥੱਲੇ
ਜੋ ਵੀ ਚੁਣ ਕੇ ਭੇਜਦੇ ਆ ਲੋਕ ਭੇਜਦੇ ਆ।
ਯਾਰ, ਥੱਲੇ ਰੱਖ ਲਓ ਥੋੜਾ ਯਾਰ, ਥੋੜਾ ਥੱਲੇ ਕਰ ਲਓ, ਫੇਸ ਹੀ ਨਹੀਂ ਆ ਰਿਹਾ
ਤੋ ਲੋਕਤੰਤਰ ਜਿਹੜਾ ਦੇਸ਼ ਦਾ, ਉਹਦੇ ਮੁਤਾਬਕ ਚਾਰ ਜਿਮਨੀ ਚੋਣਾਂ ਜਿਹੜੀਆਂ
ਯਾਰ। ਤੋਂ
ਹੋਈਆਂ ਨੇ, ਉਹਦੇ ਚੋਂ ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਬਰਨਾਲੇ ਤੋਂ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ ਹੈ।
ਕੀ ਕਰਾਂ ਦਾ
ਸੋ ਅੱਜ ਸਾਡੇ ਤਿੰਨ ਜਿਹੜੇ ਡੇਰਾ ਬਾਬਾ ਨਾਨਕ ਤੋਂ ਐਮਐਲਏ, ਚੱਬੇਵਾਲ ਤੋਂ ਐਮਐਲਏ ਤੇ ਗਿੱਦੜਬਾਹਾ ਐਮਐਲਏ ਤੋਂ ਐਮਐਲਏ, ਉਹਨਾਂ ਨੇ ਜਿਹੜੀ ਰਸਮੀ ਸਹੁੰ ਚੁੱਕ ਸਮਾਗਮ ਜਿਹੜਾ ਹੁੰਦਾ ਹੈ, ਸਹੁੰ ਚੁੱਕੀ ਹੈ ਬਕਾਇਦਾ ਤੌਰ ਤੇ। ਹੁਣ ਉਹ ਰਵਾਇਤੀ ਤੌਰ ਤੇ, ਫਾਰਮਲ ਤੌਰ ਤੇ ਹੁਣ ਉਹ ਐਮਐਲਏ ਨੇ ਉਸ ਇਲਾਕੇ ਦੇ, ਤੇ ਉਹ ਹੁਣ ਆਪਣੇ ਰਿਕਮੈਂਡੇਸ਼ਨ ਆਪਣੇ ਕੰਮਾਂ ਦੀ ਕਰ ਸਕਦੇ ਨੇ। ਤੇ ਜਿਹੜੇ ਬਰਨਾਲੇ ਤੋਂ ਐਮਐਲਏ ਚੁਣੇ ਗਏ ਨੇ ਕਾਂਗਰਸ ਦੇ, ਉਹ ਸ਼ਾਇਦ ਚਾਰ ਤਰੀਕ ਨੂੰ ਕਹਿੰਦੇ ਸੀ ਸਹੁੰ ਚੁੱਕਾਂਗੇ। ਮਰਜ਼ੀ ਉਹਨਾਂ ਦੀ ਹੁੰਦੀ ਹੈ, ਇਨਵੀਟੇਸ਼ਨ ਸਾਰਿਆਂ ਨੂੰ ਜਾਂਦਾ। ਤੇ
ਯਾਰ ਧੱਕਾ ਨਾ ਮਾਰੋ,
ਮੈਨੂੰ ਉਮੀਦ ਹੈ ਕਿ ਜਿਹੜੇ ਚਾਰੋਂ ਨੇ ਉਹ ਆਪਣੇ ਆਪਣੇ ਇਲਾਕੇ ਦੇ ਤਰੱਕੀ ਵਾਸਤੇ ਜਿਸ ਉਮੀਦ ਨਾਲ ਉਹਨਾਂ ਨੂੰ ਲੋਕਾਂ ਨੇ ਚੁਣਿਆ, ਉਹ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਉਠਾਉਣਗੇ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਆਪਣੀ ਸਮੱਸਿਆਵਾਂ ਦੀ।
ਹੂੰ ਥੋੜਾ ਥੱਲੇ ਕਰ ਲੈ ਯਾਰ, ਫੇਸ ਦੇ ਉੱਤੇ ਨਾ
ਔਰ ਵਿਕਾਸ ਵਾਲੇ ਪਾਸਿਓਂ ਅਸੀਂ ਕੋਈ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਮੈਂ ਅੱਜ ਵੀ ਕਹਿਣਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰਦੇ ਕਿ ਇਹ ਇਲਾਕਾ ਜਿਹੜਾ ਹੈ ਇੱਥੋਂ ਕਿਸੇ ਹੋਰ ਪਾਰਟੀ ਦਾ ਵਿਧਾਇਕ ਹੈ।
ਜੀ।
ਲੋਕ ਤਾਂ ਪੰਜਾਬ ਦੇ ਹੀ ਨੇ ਨਾ, ਤਰੱਕੀ ਤਾਂ ਪੰਜਾਬ ਦੀ ਹੋਊਗੀ ਨਾ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ। ਸੋ ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਔਰ ਸਾਰੇ ਵਲੰਟੀਅਰਾਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਤੇ ਜਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਪ੍ਰਭਾਰੀ ਦੇ ਤੌਰ ਤੇ, ਚਾਹੇ ਸਹਿ ਪ੍ਰਭਾਰੀ ਦੇ ਤੌਰ ਤੇ, ਚਾਰ ਚਾਰ ਪਿੰਡਾਂ ਦੀ ਡਿਊਟੀਆਂ ਲੱਗੀਆਂ, ਪੰਜ ਪੰਜ, ਉਹਨਾਂ ਨੇ ਆਪਣਾ ਜਿਹੜਾ ਫਰਜ਼ ਨਿਭਾਇਆ, ਇਸੇ ਕਰਕੇ ਰਿਜ਼ਲਟ ਆਏ ਨੇ।
ਕਿਸਾਨ
ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ
ਠੀਕ ਹੈ,
सीएम साहब, आज अकाल तख्त की तरफ से तनखैया डिक्लेयर
ਔਰ ਵਧਾਈ ਦਿੰਦਾ।
ਮੈਂ
किया जाएगा।
ਮਾਨ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਨੂੰ ਲੈ ਕੇ।
ਮਨਾ ਕਰਤਾ।